ਏ ਥੋੜਾ ਕਵੀ ਪਿਆਜ ਹੋਗਾ ਤਾਂ ਮਚਾ ਕਰਾਂ ਚੰਗਾ ਭਲਾ ਜੰਗਮੈਨ ਮੁੰਡਾ ਸੀਗਾ ਉਹ ਉਹਦੇ ਸਾਹਮਣੇ ਚੱਕਰ ਚ ਉਹਦਾ ਨਗੇਰ ਚ ਕਿ ਮੇਰੀ ਪਟੇੜਿਆ ਮੇਰੇ ਭਰਾ ਦਾ ਮੈਨੂੰ ਇਦਾਂ ਦਾ ਥੋੜਾ ਮਾਰਾ ਸੋਚੂਂਗੀ ਉਹਦਾ ਸਿਆਣੇ ਬੰਦੇ ਹਾਂ ਤੂੰ ਯਾਰ ਸਮਝਦਾ ਕਿ ਤੂੰ ਹੋਈ ਆਪਣੀ ਤਕਲੀਫ ਸੁਣਾਉਂਦੇ ਸਾਡਾ ਸਾਰਾ ਮੱਲਾ ਖਵਾ ਹੀ ਦੋਗਾ ਸਾਡਾ ਇਹ ਉਮਰ ਉਹ ਬੱਚੇ ਦੀ ਸੇਵਾ ਕਰਕੇ ਉਹ ਠੀਕ ਕਰਨ ਦੀ ਆ ਲੱਗ ਉਹ ਵਿਆਹ ਕਰਨ ਦੀ ਨਹੀਂ ਇਦਾਂ ਕੀਤਾ ਸੀ ਆਪਿਆ ਕੰਮ ਜੀਤ ਮੁੰਡੇ ਉਹ ਮੇਰੇ ਮੁੰਡੇ ਆਪਣੇ ਕਪੜੇ ਤੱਕ ਨਹੀਂ ਪਾਉਂਦਾ। ਕਿਹਦਾ ਰਿਸ਼ਤਾ ਕੀਤਾ ਸੀ ਮੇਰੇ ਭਰਾ ਨੇ ਮਾਂ ਕੀਤਾ। ਉਹ شادی ਹੋਣ ਜਾ ਰਹੀ ਉਹ ਮੇਰੀ ਸੱਕੀ ਭਤੀਜੀ ਸੀ। ਅੱਛਾ ਜੀ। ਠੀਕ ਹੈ ਮੇਰਾ ਬੇਟਾ ਬਿਮਾਰ ਸੀ ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਔ ਸੀ ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ। ਕਿੰਨੀ ਉਮਰ ਸੀ ਭਤੀਜੀ ਦੀ? ਭਤੀਜੀ ਨੂੰ 16ਵਾਂ ਸਾਲ। 16ਵਾਂ ਸਾਲ ਲੱਗਣਾ ਜੀ। ਕਿ ਲੱਗਿਆ? 2008 ਦੋ ਲੱਗਿਆ ਕਿ ਕਿ ਲੱਗਣਾ? ਭਾਜੀ ਆ ਬਰਮਨੀ ਦੇ ਮਹੀਨੇ ਲੱਗ ਚੁੱਕੇ ਲੱਗਦਾ ਕਿ ਕੀ ਗਲਤ ਕਰਨ ਜਾ ਰਹੇ ਆ ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਅਸਾਂ ਨੀ ਕਰਾਂਗੇ ਮੈਡਮ ਕਿੰਨੇ ਚਿਰ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋਲ ਭਾਜੀ ਹੋ ਗਿਆ ਉਹਨੂੰ 10 ਮਹੀਨੋਂ ਆ ਜਾਓ ਆ ਜਾਓ ਚੱਲ ਜਾਓ ਚੱਲ ਬੱਚਾ ਆਹ ਬਾਰ ਬਾਰ ਖਾਣਾ ਨਹੀਂ ਆਪਾਂ ਜਦੋਂ ਤੋਂ ਕੁਝ ਕਰ ਲੈਂਦੇ ਆਂ ਉਹ ਮੇਰੀ ਸੋਣਾ ਮੇਰੀ ਧੀਆ ਨੂੰ ਮੁੱਲ ਨਹੀਂ ਨਹੀਂ ਜੀ ਪਲੀਜ਼ ਮੇਰਾ ਸਾਰ ਲਖੋ ਕਿਹਦੇ ਰਹਿਣ ਵਾਲਾ ਮੇਰੇ ਮੇਰਾ ਨਾਮ ਸ੍ਰੀਿੰਦਰ ਕੌਰਿਆ ਸ੍ਰੀਿੰਦਰ ਜੀ ਕੀ ਕਰਿਆ ਮੇਰੇ ਪਿਓ ਦਾ ਨਾਮ ਰਤਨ ਸਿੰਘ ਇੱਕੋ ਮਿੰਟ ਮੇਰੇ ਪਿਓ ਦਾ ਨਾਮ ਰਤਨ ਸਿੰਘ ਸੀ ਜਿਹਦੇ ਨਾਲ ਸ਼ਾਦੀ ਹੋਣ ਜਾ ਰਹੀ ਉਹ ਮੇਰੀ ਸੱਕੀ ਭਤੀਜੀ ਸੀ ਅੱਛਾ ਜੀ ਠੀਕ ਹੈ ਮੇਰਾ ਬੇਟਾ ਬਿਮਾਰ ਸੀ ਮੇਰੀ ਭਤੀਜੀ ਨੂੰ ਉਹਦੇ ਨਾਲ ਕੋਈ ਲਗਔ ਸੀ ਉਹਨੇ ਆਪਣੀ ਮਰਜ਼ੀ ਨਾਲ ਕਿਹਾ ਵੀ ਮੈਂ ਸ਼ਾਦੀ ਕਰਨੀ ਹੈ ਕਿੰਨੀ ਉਮਰ ਸੀ ਭਤੀਜੀ ਭਤੀਜੀ ਨੂੰ 16ਵਾਂ ਸਾਲ 16ਵਾਂ ਸਾਲ ਨੂੰ ਲਗਣਾ ਜੀ ਕਿ ਲੱਗਿਆ 2008 ਦਾ 2 ਲੱਗਿਆ ਕਿ ਲੱਗਣਾ ਭਾਜੀ ਆਪ ਭਰਮਰੀ ਦੇ ਮਹੀਨੇ ਲੱਗ ਚੱਲ ਲੱਗਦਾ ਕਿ ਕਿੰਨੀ ਗਲਤ ਕਰਨ ਜਾ ਰਹੇ ਸੀ ਹਾਂ ਗਲਤ ਕਰਨ ਜਾ ਰਹੇ ਸੀ ਪਰ ਹੁਣ ਐਸਾ ਨਹੀਂ ਕਰ ਕੋਈ ਨਹੀਂ ਕਰਾਂਗਾ ਮੈਡਮ ਕਿੰਨੇ ਸਾਲ ਤੋਂ ਤੁਹਾਡੇ ਕੋਲ ਲੜਕੀ ਰਹਿ ਰਹੀ ਮੇਰੇ ਕੋ ਭਾਜੀ ਹੋ ਗਿਆ ਉਹਨੂੰ 10 ਮਹੀਨੇ ਅਚਨ ਮੋਕੇ ਤੇ ਤੁਹਾਡੇ ਕੋਲ ਪਹੁੰਚਿਆ ਲੱਗਦਾ ਕਿ ਜੇਕਰ ਕੋਈ ਨਾ ਪਹੁੰਚਦਾ ਤੁਸੀਂ ਵਿਆਹ ਕਰ ਦੇਣਾ ਸੀ ਲੜਕੀ ਦਾ ਚਲੋ ਭਾਈ ਜਿਸ ਤੀ ਤੇ ਉਹਦੀ ਜ਼ਿੰਦਗੀ ਲੜਕੀ ਦੀ ਖਰਾਬ ਹੋਈ ਸੀ ਹਾਂ ਚਲੋ ਮੀਡੀਆ ਨੇ ਬਚਾ ਲਿਆ ਭਾਜੀ ਨਹੀਂ ਮੀਡੀਆ ਨੇ ਨਹੀਂ ਬਚਾਇਆ ਜੀ ਇੱਕ ਐਨ ਜੀਓ ਜਿਹੜੀ ਲਾਗੇ ਖੜੇ ਨੇ ਉਹਨਾਂ ਨੇ ਬਚਾਇਆ ਉਹਨਾਂ ਦਾ ਨਾਮ ਮੀਡੀਆ ਨੇ ਸਾਰੇ ਨੇ ਬੁਲਾਇਆ ਮੀਡੀਆ ਨੇ ਨਹੀਂ ਬਚ ਲੜਕੇ ਦੀ ਮਰ ਭਾਈ 19 19 ਅੱਛਾ ਲੜਕੇ ਨੂੰ ਹੋਇਆ ਕੀ ਸੀ ਜੀ ਉਹ ਉੱਠ ਸਕਦਾ ਮੰਜੇ ਤੋਂ ਨਹੀਂ ਉੱਠ ਸਕਦਾ ਫੇ ਜੰਗ ਮੈਨ ਸੀਗਾ ਤੇ ਛੱਟ ਲੱਗੀ ਇਥੇ ਬ੍ਰੇਨ ਤੇ ਅੱਛਾ ਹਾਂ ਉਹਦੀਆ ਜੋ ਵੀ ਮਤਲਬ ਕਿ 19 ਮਾਰਚ ਦਾ ਉਹ ਤੋਂ ਬਾਅਦ ਇਥੇ 2 ਮਹੀਨੇ ਕੇ ਹੜਕੇ ਇਸ ਵੀਰ ਆਵਾ ਅਪ੍ਰੈਲ ਮਹੀਨੇ ਚੋਂ ਛੱਟ ਲੱਗੀ 2 ਅਪ੍ਰੈਲ ਨਹੀਂ ਮੰਜੇ ਤੋਂ ਉੱਠ ਕੇ ਚੱਲ ਕੇ ਆ ਸਕਦਾ ਠਾਣੀ ਆਈਗਾ ਫਿਰ ਨਹੀਂ ਠਾਣੀ ਨੇ ਉਹਨੂੰ ਫੜ ਕੇ ਲੈਣਾ ਪੈਂਦਾ ਫਿਰ ਇਹ ਗੱਲ ਕਰੋ ਫਿਰ ਆ ਕਿ ਕਿਨੇ ਚੱਲ ਫਿਰ ਤੁਸੀਂ ਘੜੀ ਸੀਨੇਵਾਂ ਚੱਲਦੇ ਆ ਹਾਂ ਜਿਹਦਾ ਕੋਟ ਤੁਸੀਂ ਮੰਨਦੇ ਹੋ ਨਾ ਉਹ ਪੱਟ ਟਿਕ ਨਹੀਂ ਹਾਂਜੀ ਹਾਂਜੀ ਤਾਂ ਫਿਰ ਵੀ ਤੁਸੀਂ ਲੜਕੀ ਸ਼ਾਦੀ ਕਰਦੇ ਚਲੋ ਭਾਈ ਚਲੋ ਆਪਾਂ ਗਲਤੀ ਮੰਨਦੇ ਹਾਂ ਜੀ ਹਾਂ ਜੀ ਪੁਲਿਸ ਅਧਿਕਾਰੀਆਂ ਨੇ ਫਿਲਹਾਲ ਤਾਂ ਪੀਕੇ ਕੁਛ ਨਾ ਕਹਿੰਦੇ ਕਿ ਸ਼ਾਦੀ ਤੁਸੀਂ ਨਹੀਂ ਕਰਨੀ ਮੈਂ ਕਿਹਾ ਆਪਾਂ ਨਹੀਂ ਕਰਾਂਗੇ ਗਲਤੀ ਹੋ ਗਈ ਸਾਡੀ ਕੋਲ ਬੱਸ ਜੀ ਕੱਬੇ 4 ਚੋਰਾ ਸਾਲ ਦੀ ਕੁੜੀ ਦਾ ਵਿਆਹ ਹੋ ਚੱਲਿਆ ਉਹ ਸਰ ਉਹ ਹੋ ਗਿਆ ਰੁਕ ਗਿਆ ਸਰ ਕੀ ਟੋਟਰ ਮੈਟਰ ਦੱਸ ਦਿਓ ਕੀ ਹੈਗਾ ਜੀ ਉਹ 14 ਸਾਲਾਂ ਦਾ ਸਰ ਨਾਲ ਇੱਕ ਕਰ ਲਗਾ ਹੀ ਆਪ ਤੇ ਭੂਆ ਮਾਮੇ ਦੇ ਮੁੰਡਾ ਹੈਗਾ ਤੇ ਹੁਣ ਵੀ ਹੋਇਆ ਸਰ ਉਹ ਰੁਕ ਗਿਆ ਜੀ ਆਏ ਐਨਜੀਓ ਆਪਣਾ ਡੀਸੀ ਦਫ਼ਤਰੋਂ ਐਨਜੀਓ ਵਾਲੇ ਸਰਕਾਰੀ ਉਹਨਾਂ ਨੇ ਲਖਾਰ ਖੋੜਿਆ ਨਾ ਸਰ ਵੀ ਮੌਕੇ ਤੇ ਗਏ ਸੀ ਕਿੰਨੇ ਸਾਲ ਦੀ ਕੁੜੀ ਦੇ ਪ੍ਰੂਫ ਕੁੜੀ ਹੈ ਜੀ ਪ੍ਰੂਫ ਮਿਲ ਰਹੀ ਕੁੜੀ ਜਿਹੜੀ ਹੈ ਸਰ ਉਹ 15 16 ਸਾਲਾਂ ਦੀ ਹੈ ਮੁੰਡਾ ਮੁੰਡਾ ਜਿਹੜਾ 20 ਸਾਲਾਂ ਦਾ ਮੁੰਡਾ ਹੈਂਡੀਕੈਪਡ ਹੈ ਉਹ ਚੱਲ ਫਰਮ ਚੋਂ ਗਿਆ ਉਸ ਦਾ ਭੂਆ ਮਾਮੇ ਦੀ ਕੁੜੀ ਬੱਚੀ ਹੈ ਰਿਸ਼ਤੇਦਾਰੀ ਦੀ ਵਿਆਹ ਕਰ ਰਹੇ ਹਾਂਜੀ ਹਾਂਜੀ ਆਪਸ ਵਿੱਚ ਹੀ ਕਰਾ ਰਹੇ ਭੂਆ ਕੁੜੀ ਦੀ ਜਿਹੜਾ ਮੁੰਡੇ ਦੀ ਮਾਂ ਹੈ ਉਹ ਭੂਆ ਲੱਗਦੀ ਕੁੜੀ ਦੀ ਹਾਂਜੀ ਸਰ ਵੀ ਮੌਕੇ ਤੇ ਗਏ ਮੁੰਡੇ ਦੀ ਕੀ ਹਾਲਤ ਵੇਖੀ ਮੁੰਡਾ ਬਿਲਕੁਲ ਅਪਾਹਜ ਹੈ ਜੀ ਤੇ ਫਿਰ ਉਹਦੇ ਸਬਾਰ ਘੋੜੀ ਵੀ ਕੀਤੀ ਗਈ ਗੱਡੀ ਵੀ ਤਿਆਰ ਕਰਾਈ ਗਈ ਸੀ ਉਹ ਤੇ ਚਾਵਾਂ ਨੂੰ ਕੀਤੀ ਸੀ ਉਹਨਾਂ ਦੇ ਪੰਜਾਬ ਚ ਹੀ ਰਹੀ ਸਰ ਨੂੰ ਤੇ ਲੱਗਦਾ ਨਹੀਂ ਵੀ ਆ ਭੈਣ ਭਰਾਵਾਂ ਦਾ ਵਿਆਹ ਹੋਤ ਲਿਆ ਸੀ ਉਹ ਰੋਗਤਾਨ ਜੀ ਉਹਨੇ ਆਣ ਕੇ ਸਰ ਕੀ ਕਾਰਵਾਈ ਕੀਤੀ ਮੈਂ ਪਹਿਲੇ ਵੀ ਇੱਕ ਕੁੜੀ ਦਾ ਵਿਆਹ ਕੀਤਾ ਸੀ ਕਾਰਵਾਈ ਐਨ ਜੀ ਉਹ ਲੈ ਗਈ ਉਹਨਾਂ ਦੀ ਆਣ ਕੇ ਉਹਨਾਂ ਨੂੰ ਪੁੱਛ ਪੜ ਕੇ ਲੈ ਲਿਆ